ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਆਲੂ ਦੇ ਦੋ ਪੀਸ ਲੈ ਕੇ ਉਹਨਾਂ ਨੂੰ ਆਪਣੇ ਚਿਹਰੇ ਉੱਪਰ ਫੇਰ ਲਓ, ਪੰਦਰਾਂ ਮਿੰਟ ਮਸਲ ਲਓ, ਫਿਰ ਕੁਝ ਸਮੇਂ ਲਈ ਇਸ ਨੂੰ ਚਿਹਰੇ ਉੱਪਰ ਰਹਿਣ ਦਿਓ, ਫਿਰ ਇਸ ਨੂੰ ਠੰਡੇ ਪਾਣੀ ਨਾਲ ਧੋ ਲਓ। ਹਫ਼ਤੇ ਵਿੱਚ ਤਿੰਨ ਵਾਰ ਅਜਿਹਾ ਕਰਨ ਨਾਲ ਚਿਹਰੇ ਤੇ ਚਮਕ ਆਵੇਗੀ, ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ ਦੋ, ਬਾਸੀ ਰੋਟੀ ਖਾਣ ਨਾਲ ਦੰਦਾਂ ਨੂੰ ਠੰਡਾ ਤੱਤਾ ਲੱਗਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਦੰਦਾਂ ਨੂੰ ਬਹੁਤ ਮਜ਼ਬੂਤੀ ਮਿਲਦੀ ਹੈ। ਨੰਬਰ ਤਿੰਨ, ਚਿਹਰੇ, ਹੱਥਾਂ ਅਤੇ ਗਰਦਨ ਉੱਪਰ ਜੇਕਰ ਤੁਸੀਂ ਨਿੰਬੂ ਦਾ ਛਿਲਕਾ ਰਗੜ ਲੈਂਦੇ ਹੋ ਤਾਂ ਇਹਨਾਂ ਅੰਗਾਂ ਉੱਪਰ ਨਿਖਾਰ ਆਉਣ ਲੱਗ ਜਾਂਦਾ ਹੈ। ਨੰਬਰ ਚਾਰ, ਨਿੰਬੂ ਦੇ ਛਿਲਕੇ ਉੱਪਰ ਚੀਨੀ ਲਗਾ ਕੇ ਜੇਕਰ ਤੁਸੀਂ ਕੁਝ ਸਮਾਂ ਆਪਣੇ ਨਹੁੰਆਂ ਉੱਪਰ ਜਾਂ ਫਿਰ ਅੱਡੀਆਂ ਉੱਪਰ ਰਗੜ ਲਓ ਤਾਂ ਇਸ ਨਾਲ ਨਹੁੰ ਤੇ ਅੱਡੀਆਂ ਉੱਪਰ ਚਮਕ ਆ ਜਾਵੇਗੀ। ਨੰਬਰ ਪੰਜ, ਬੱਚੇ ਹੋਣ ਜਾਂ ਫਿਰ ਵੱਡੇ, ਉਹਨਾਂ ਨੂੰ ਰੋਜ਼ਾਨਾ ਦਲੀਏ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਇਸ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ ਛੇ, ਜਿਹੜੇ ਲੋਕ ਜ਼ਿਆਦਾ ਦਿਮਾਗ ਲਾਉਣ ਵਾਲਾ ਕੰਮ ਕਰਦੇ ਹਨ, ਉਹਨਾਂ ਨੂੰ ਰੋਜ਼ ਪੰਜ ਤੋਂ ਸੱਤ ਬਦਾਮ ਜ਼ਰੂਰ ਖਾਣੇ ਚਾਹੀਦੇ ਨੇ। ਇਸ ਨਾਲ ਉਹਨਾਂ ਦੇ ਦਿਮਾਗ ਨੂੰ ਤਾਕਤ ਮਿਲਦੀ ਹੈ ਤੇ ਕੰਮ ਨੂੰ ਆਸਾਨੀ ਨਾਲ ਕਰਨ ਦੀ ਹਿੰਮਤ ਮਿਲਦੀ ਹੈ। ਨੰਬਰ ਸੱਤ, ਅਦਰਕ ਦਾ ਰਸ ਕੱਢ ਕੇ ਜੇਕਰ ਤੁਸੀਂ ਪੀ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਤੇ ਇਸ ਦੇ ਅਸਰ ਸਾਫ਼ ਦਿਖਾਈ ਦਿੰਦਾ, ਨਾਲ ਹੀ ਖੂਨ ਸਾਫ਼ ਹੁੰਦਾ ਹੈ। ਨੰਬਰ ਅੱਠ, ਗਲੇ ਦੀ ਖਾਜ ਲਈ ਅਤੇ ਦਰਦ ਲਈ ਸ਼ਹਿਦ ਬਹੁਤ ਵਧੀਆ ਇਲਾਜ ਹੈ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਨੌ, ਜਾਮਣ ਵਿੱਚ ਬਹੁਤ ਸਾਰੇ ਤੱਤ ਪਾਏ ਜਾਂਦੇ ਹਨ ਜੋ ਸਾਡੇ ਦਿਮਾਗ ਦੀ ਹਰ ਤਰ੍ਹਾਂ ਦੀ ਕਮਜ਼ੋਰੀ ਨੂੰ ਦੂਰ ਕਰਨ ਵਿੱਚ ਬਹੁਤ ਮਦਦ ਕਰਦੇ ਹਨ, ਇਸ ਲਈ ਸਾਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਦਸ, ਜੇਕਰ ਤੁਹਾਡੇ ਸਰੀਰ ਅੰਦਰ ਪੱਥਰੀ ਹੈ ਤਾਂ ਨਾਰੀਅਲ ਪਾਣੀ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਪੱਥਰੀ ਆਸਾਨੀ ਨਾਲ ਨਿਕਲ ਜਾਵੇਗੀ। ਨੰਬਰ ਗਿਆਰਾਂ, ਹਰੀ ਮਿਰਚ ਹਾਰਟ ਅਟੈਕ ਨੂੰ ਕੰਟਰੋਲ ਕਰਨ ਵਿੱਚ ਬਹੁਤ ਫਾਇਦੇਮੰਦ ਹੁੰਦੀ ਹੈ ਤੇ ਨਾਲ ਹੀ ਇਹ ਕੋਲੇਸਟ੍ਰੋਲ ਨੂੰ ਕੰਟਰੋਲ ਵਿੱਚ ਵੀ ਰੱਖਣ ਵਿੱਚ ਮਦਦ ਕਰਦੀ ਹੈ। ਨੰਬਰ ਬਾਰਾਂ, ਰੋਜ਼ਾਨਾ ਜੇਕਰ ਤੁਸੀਂ ਹਰੀ ਕੱਚੀ ਮਿਰਚ ਖਾਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੌਸ਼ਨੀ ਸਹੀ ਰਹਿੰਦੀ ਹੈ, ਇਸ ਲਈ ਹਰੀ ਮਿਰਚ ਤੇ ਹੋਰ ਵੀ ਬਹੁਤ ਸਾਰੇ ਫਾਇਦੇ ਹੁੰਦੇ ਹਨ। ਨੰਬਰ ਤੇਰਾਂ, ਪੈਰਾਂ ਦੀਆਂ ਫਟੀਆਂ ਅੱਡੀਆਂ ਤੋਂ ਜੇਕਰ ਪਰੇਸ਼ਾਨ ਹੋ ਤਾਂ ਉਹਨਾਂ ਉੱਪਰ ਪਿੱਪਲ ਦੇ ਪੱਤਿਆਂ ਦਾ ਰਸ ਕੱਢ ਕੇ ਲਗਾ ਲਓ, ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਚੌਦਾਂ, ਭਿੰਡੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਹਲਕਾ ਜਿਹਾ ਨਿੰਬੂ ਨਿਚੋੜ ਦਿਓ, ਇਸ ਨਾਲ ਸਬਜ਼ੀ ਕੱਲੀ-ਕੱਲੀ ਤੇ ਬਹੁਤ ਹੀ ਸਵਾਦ ਬਣਦੀ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਪੂਰੀ ਪੱਕੀ ਹੋਈ ਜਾਮਣ ਖਾ ਲੈਂਦੇ ਹੋ ਤਾਂ ਇਸ ਨਾਲ ਵੀ ਪੱਥਰੀ ਤੋਂ ਆਸਾਨੀ ਨਾਲ ਨਿਜਾਤ ਪਾ ਸਕਦੇ ਹੋ। ਨੰਬਰ ਸੋਲਾਂ, ਇਹ ਗੱਲ ਪਤਾ ਹੋਣੀ ਬਹੁਤ ਜ਼ਰੂਰੀ ਹੈ ਕਿ ਜੇਕਰ ਤੁਸੀਂ ਚਣਿਆਂ ਦੀ ਦਾਲ ਨੂੰ ਰਾਤ ਦੇ ਸਮੇਂ ਦੁੱਧ ਵਿੱਚ ਭਿਉਂ ਕੇ ਇੱਕ ਮਹੀਨਾ ਲਗਾਤਾਰ ਸਵੇਰ ਦੇ ਸਮੇਂ ਸੇਵਨ ਕਰ ਲੈਂਦੇ ਹੋ ਤਾਂ ਇਸ ਨਾਲ ਦੁਬਲਾ ਪਤਲਾ ਬੰਦਾ ਵੀ ਬਹੁਤ ਹੀ ਆਸਾਨੀ ਨਾਲ ਸਹੀ ਹੋ ਜਾਂਦਾ ਹੈ। ਨੰਬਰ ਸਤਾਰਾਂ, ਬਦਾਮ ਦੇ ਤੇਲ ਵਿੱਚ ਭਰਪੂਰ ਮਾਤਰਾ ਵਿੱਚ ਵਿਟਾਮਿਨ ਈ ਪਾਇਆ ਜਾਂਦਾ, ਜਿਸ ਨਾਲ ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨੂੰ ਆਪਣੀ ਆਈਬ੍ਰੋ ਉੱਪਰ ਲਗਾ ਲੈਂਦੇ ਹੋ ਤਾਂ ਬਹੁਤ ਹੀ ਸੋਹਣੀ ਤੇ ਲੰਮੀ ਹੋ ਜਾਂਦੀ ਹੈ।
ਨੰਬਰ ਅਠਾਰਾਂ, ਦਹੀਂ ਦੀਆਂ ਕੁਝ ਬੂੰਦਾਂ ਸ਼ਹਿਦ ਵਿੱਚ ਮਿਕਸ ਕਰਕੇ ਉਹਨਾਂ ਦਾ ਲੇਪ ਬਣਾ ਕੇ ਚਿਹਰੇ ਉੱਪਰ ਕੁਝ ਦਿਨ ਲਗਾਤਾਰ ਲਗਾਉਣ ਨਾਲ ਚਿਹਰੇ ਦੇ ਮੁਹਾਸੇ ਬਹੁਤ ਹੀ ਆਸਾਨੀ ਨਾਲ ਦੂਰ ਹੋ ਜਾਂਦੇ ਹਨ। ਨੰਬਰ ਉੱਨੀ, ਰਾਤ ਨੂੰ ਥੋੜ੍ਹੇ ਜਿਹੇ ਚੌਲ ਭਿਉਂ ਕੇ ਰੱਖੋ। ਸਵੇਰੇ ਇਹਨਾਂ ਦੇ ਪਾਣੀ ਨਾਲ ਆਪਣੇ ਵਾਲਾਂ ਨੂੰ ਧੋ ਲਓ। ਇਸ ਨਾਲ ਵਾਲਾਂ ਦੀ ਲੰਬਾਈ ਦੇ ਨਾਲ ਨਾਲ ਚਮਕ ਵੀ ਵਧਣ ਲੱਗ ਜਾਵੇਗੀ। ਨੰਬਰ ਵੀਹ, ਅਮਰੂਦ ਦੀਆਂ ਪੱਤੀਆਂ ਚਬਾ ਕੇ ਖਾਣ ਨਾਲ ਮੂੰਹ ਵਿੱਚੋਂ ਬਦਬੂ ਨਹੀਂ ਆਉਂਦੀ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ, ਦੰਦ ਨੂੰ ਮਜ਼ਬੂਤੀ ਮਿਲਦੀ ਹੈ। ਨੰਬਰ ਇੱਕੀ, ਦੁੱਧ ਨੂੰ ਪੀਣ ਦਾ ਫਾਇਦਾ ਸਭ ਤੋਂ ਜ਼ਿਆਦਾ ਰਾਤ ਨੂੰ ਹੁੰਦਾ ਹੈ। ਇਸ ਨਾਲ ਨੀਂਦ ਚੰਗੀ ਆਉਂਦੀ ਹੈ ਤੇ ਨਾਲ ਹੀ ਸਰੀਰ ਦੀ ਸਾਰੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਬਾਈ, ਜ਼ਹਿਰ ਦੇ ਅਸਰ ਨੂੰ ਘੱਟ ਕਰਨ ਲਈ ਹਿੰਗ ਨੂੰ ਪਾਣੀ ਵਿੱਚ ਘੋਲ ਕੇ ਇਨਸਾਨ ਨੂੰ ਪਿਲਾ ਦਿਓ। ਇਸ ਨਾਲ ਉਸ ਨੂੰ ਉਲਟੀ ਆ ਜਾਵੇਗੀ, ਜਿਸ ਨਾਲ ਜ਼ਹਿਰ ਖਤਮ ਹੋ ਜਾਵੇਗਾ। ਨੰਬਰ ਤੇਈ, ਖਾਂਸੀ ਜ਼ੁਕਾਮ ਤੋਂ ਛੁਟਕਾਰਾ ਪਾਉਣ ਲਈ ਸ਼ਹਿਦ ਵਿੱਚ ਥੋੜ੍ਹੀ ਜਿਹੀ ਕਿਸ਼ਮਿਸ਼ ਮਿਕਸ ਕਰਕੇ ਪੀ ਲਓ, ਇਸ ਦਾ ਬਹੁਤ ਆਰਾਮ ਮਿਲੇਗਾ। ਨੰਬਰ ਚੌਵੀ, ਜੇਕਰ ਹਿਚਕੀ ਆਉਣੀ ਨਹੀਂ ਹਟ ਰਹੀ ਤਾਂ ਪੁਦੀਨੇ ਦਾ ਪੱਤਾ ਜਾਂ ਫਿਰ ਨਿੰਬੂ ਦਾ ਰਸ ਚੂਸ ਲਓ, ਬਹੁਤ ਆਰਾਮ ਮਿਲੇਗਾ। ਨੰਬਰ ਪੱਚੀ, ਗੇਂਦੇ ਦੇ ਫੁੱਲ ਨੂੰ ਪੀਸ ਕੇ ਦਾਦ ਖਾਜ ਉੱਪਰ ਲਗਾਉਣ ਨਾਲ ਦਾਦ ਖਾਜ ਤੋਂ ਆਰਾਮ ਮਿਲਦਾ ਹੈ। ਨੰਬਰ ਸੋਲਾਂ, ਪਤਲੇ ਲੋਕ ਜੇਕਰ ਚਣਿਆਂ ਨਾਲ ਖਜੂਰ ਖਾ ਲੈਣ ਤਾਂ ਉਹਨਾਂ ਦਾ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਂਦਾ ਹੈ। ਨੰਬਰ ਸਤਾਈ, ਖੰਡ ਨੂੰ ਛੱਡ ਕੇ ਦਹੀਂ ਨੂੰ ਹਮੇਸ਼ਾ ਮਿੱਠੀਆਂ ਚੀਜ਼ਾਂ ਨਾਲ ਖਾਣਾ ਚਾਹੀਦਾ। ਇਸ ਵਿੱਚ ਕਦੇ ਵੀ ਨਮਕ ਪਾ ਕੇ ਨਾ ਖਾਓ, ਕਿਉਂਕਿ ਦਹੀਂ ਨੂੰ ਜੀਵਾਣੂਆਂ ਲਈ ਖਾਣਾ ਖਾਧਾ ਜਾਂਦਾ ਹੈ। ਨਮਕ ਪਾਉਣ ਨਾਲ ਉਸਦੇ ਸਾਰੇ ਜੀਵਾਣੂ ਮਰ ਜਾਂਦੇ ਨੇ, ਜਿਸ ਨੂੰ ਖਾਣ ਦਾ ਕੋਈ ਫਾਇਦਾ ਨਹੀਂ ਹੈ। ਨੰਬਰ ਅਠਾਈ, ਬੱਚੇ ਨੂੰ ਰੋਜ਼ਾਨਾ ਇੱਕ ਉਬਲੀ ਹੋਈ ਸ਼ੱਕਰਕੰਦੀ ਜ਼ਰੂਰ ਖਵਾਓ। ਇਸ ਨਾਲ ਇਹ ਅੱਖਾਂ ਤੇ ਸਰੀਰਕ ਵਿਕਾਸ ਲਈ ਬਹੁਤ ਹੀ ਜ਼ਰੂਰੀ ਹੈ। ਨੰਬਰ ਉਨੱਤੀ, ਗਰਭਵਤੀ ਔਰਤਾਂ ਨੂੰ ਹਰਾ ਸੇਬ ਜ਼ਰੂਰ ਖਾਣਾ ਚਾਹੀਦਾ। ਇਸ ਨਾਲ ਉਹਨਾਂ ਦੇ ਸਰੀਰ ਨੂੰ ਤੇ ਬੱਚੇ ਦੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ ਤੀਹ, ਜੇਕਰ ਮਾਈਗ੍ਰੇਨ ਦੀ ਸਮੱਸਿਆ ਰਹਿੰਦੀ ਹੈ ਤਾਂ ਰੋਜ਼ਾਨਾ ਦੋ ਜਲੇਬੀਆਂ ਖਾ ਲਿਆ ਕਰੋ। ਇਸ ਦੇ ਨਾਲ ਹੀ ਤਣਾਅ ਵੀ ਦੂਰ ਰਹਿੰਦਾ ਹੈ। ਨੰਬਰ ਇਕੱਤੀ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਪੈਰਾਂ ਭਾਰ ਬੈਠਦੇ ਹੋ ਤਾਂ ਇਸ ਨਾਲ ਤੁਹਾਡੇ ਗੋਡੇ ਕਮਜ਼ੋਰ ਹੋਣ ਲੱਗ ਜਾਂਦੇ ਨੇ, ਇਸ ਲਈ ਵਿੱਚ ਵਿੱਚ ਦੀ ਆਰਾਮ ਵੀ ਜ਼ਰੂਰ ਲਓ। ਨੰਬਰ ਬੱਤੀ, ਜੇਕਰ ਤੁਸੀਂ ਕੱਪੜੇ ਮਸ਼ੀਨ ਦੀ ਬਜਾਏ ਹੱਥ ਨਾਲ ਧੋ ਲੈਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਬਾਹਾਂ ਤੇ ਹੱਥਾਂ ਦੀ ਕਸਰਤ ਚੰਗੀ ਤਰ੍ਹਾਂ ਹੁੰਦੀ ਰਹਿੰਦੀ ਹੈ। ਨੰਬਰ ਤੇਤੀ, ਜੇਕਰ ਤੁਸੀਂ ਘਰ ਵਿੱਚ ਮੱਛਰ ਮਾਰਨ ਲਈ ਆਲ ਆਊਟ ਦਾ ਇਸਤੇਮਾਲ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਤੇਜ਼ ਪੱਤਾ ਜਲਾ ਸਕਦੇ ਹੋ, ਇਸ ਨਾਲ ਸਾਰਾ ਮੱਛਰ ਬਾਹਰ ਨਿਕਲ ਜਾਂਦਾ ਹੈ। ਨੰਬਰ ਚੌਂਤੀ, ਅਜਵਾਇਣ ਦਾ ਪਾਣੀ ਪੀਣ ਨਾਲ ਦੰਦਾਂ ਵਿੱਚ ਹੋ ਰਹੇ ਦਰਦ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ ਪੈਂਤੀ, ਜੇਕਰ ਤੁਸੀਂ ਆਪਣੀ ਧੁੰਨੀ ਵਿੱਚ ਸਰ੍ਹੋਂ ਦਾ ਤੇਲ ਪਾ ਲੈਂਦੇ ਹੋ ਤਾਂ ਇਸ ਨਾਲ ਫਟੇ ਹੋਏ ਬੁੱਲ੍ਹ ਠੀਕ ਹੋ ਜਾਂਦੇ ਨੇ। ਨੰਬਰ ਛੱਤੀ, ਜੇਕਰ ਤੁਸੀਂ ਖਜੂਰ ਨੂੰ ਦੁੱਧ ਵਿੱਚ ਉਬਾਲ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ ਸੈਂਤੀ, ਰਾਤ ਨੂੰ ਕਦੇ ਵੀ ਜ਼ਿਆਦਾ ਲੇਟ ਖਾਣਾ ਨਾ ਖਾਓ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਅਠੱਤੀ, ਜਦੋਂ ਵੀ ਤੁਸੀਂ ਉੱਠਦੇ ਹੋ ਤਾਂ ਹਮੇਸ਼ਾ ਆਪਣਾ ਉਹ ਪੈਰ ਪਹਿਲਾਂ ਥੱਲੇ ਉਤਾਰੋ ਜਿਸ ਪਾਸੇ ਨਾਲ ਤੁਸੀਂ ਜ਼ਿਆਦਾ ਕੰਮ ਕਰਦੇ ਹੋ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਉੱਠਦੇ ਹੋ ਤਾਂ ਉਸੇ ਸਮੇਂ ਪਾਣੀ ਪੀਵੋ, ਕਿਉਂਕਿ ਖਾਲੀ ਪੇਟ ਪੀਤਾ ਪਾਣੀ ਸਿਹਤ ਲਈ ਬਹੁਤ ਹੀ ਚੰਗਾ ਹੈ।
ਨੰਬਰ ਚਾਲੀ, ਜਦੋਂ ਵੀ ਤੁਸੀਂ ਸਬਜ਼ੀ ਖਾਂਦੇ ਹੋ ਤਾਂ ਉਸ ਵਿੱਚ ਘਿਓ ਜ਼ਰੂਰ ਪਾ ਕੇ ਖਾਓ, ਇਸ ਨਾਲ ਸਰੀਰ ਤੰਦਰੁਸਤ ਰਹੇਗਾ। ਨੰਬਰ ਇਕਤਾਲੀ, ਜੇਕਰ ਤੁਸੀਂ ਸਬਜ਼ੀ ਦੀ ਗ੍ਰੇਵੀ ਗਾੜ੍ਹੀ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਇੱਕ ਚਮਚ ਬੇਸਣ ਦਾ ਪਾ ਕੇ ਚੰਗੀ ਤਰ੍ਹਾਂ ਨਾਲ ਭੁੰਨ ਲਓ, ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਤੇ ਗਾੜ੍ਹੀ ਬਣੇਗੀ। ਨੰਬਰ ਬਿਆਲੀ, ਜੇਕਰ ਸਿੰਕ ਵਿੱਚ ਬਹੁਤ ਜ਼ਿਆਦਾ ਗੰਦਗੀ ਜੰਮ ਗਈ ਹੋਵੇ ਜਾਂ ਫਿਰ ਚਿਪਚਿਪਾਪਨ ਹੋ ਜਾਵੇ ਤਾਂ ਉਸ ਵਿੱਚ ਅੱਧਾ ਕੱਪ ਸਿਰਕਾ ਤੇ ਥੋੜ੍ਹਾ ਜਿਹਾ ਬੇਕਿੰਗ ਸੋਡਾ ਮਿਕਸ ਕਰਕੇ ਪਾ ਦਿਓ, ਇਸ ਨਾਲ ਤੁਹਾਡਾ ਸਿੰਕ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ ਤਰਤਾਲੀ, ਜੇਕਰ ਤੁਸੀਂ ਪਿੱਤਲ ਦੇ ਬਰਤਨ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਉੱਪਰ ਟਮਾਟੋ ਕੈਚਅਪ ਵਾਲੀ ਚਟਨੀ ਲਗਾ ਕੇ ਉਸ ਨੂੰ ਰਗੜ ਦਿਓ, ਇਸ ਦੀ ਮਦਦ ਨਾਲ ਤੁਹਾਡਾ ਪਿੱਤਲ ਦਾ ਬਰਤਨ ਚਮਕ ਜਾਵੇਗਾ ਤੇ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਨੰਬਰ ਚੁਤਾਲੀ, ਜੇਕਰ ਗੈਸ ਚੁੱਲ੍ਹੇ ਵਾਲੇ ਬਰਨਰ ਕਾਲੇ ਪੈ ਗਏ ਹੋਣ ਤਾਂ ਇੱਕ ਬਰਤਨ ਵਿੱਚ ਪਾਣੀ ਭਰ ਕੇ ਉਸ ਵਿੱਚ ਬੇਕਿੰਗ ਸੋਡਾ, ਇਨੋ ਤੇ ਨਾਲ ਹੀ ਨਮਕ ਪਾ ਕੇ ਕੁਝ ਸਮੇਂ ਲਈ ਭਿਉਂ ਦਿਓ, ਫਿਰ ਇਸ ਨੂੰ ਸਟੀਲ ਬੋਲ ਨਾਲ ਰਗੜ ਦਿਓ ਤੇ ਉਹ ਨਵੇਂ ਦੀ ਤਰ੍ਹਾਂ ਹੋ ਜਾਣਗੇ। ਨੰਬਰ ਪੰਤਾਲੀ, ਜੇਕਰ ਤੁਸੀਂ ਸਮੋਸੇ ਖਸਤਾ ਤੇ ਕੁਰਕੁਰੇ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਆਟਾ ਗੁੰਨ੍ਹਣ ਸਮੇਂ ਇਸ ਆਟੇ ਵਿੱਚ ਥੋੜ੍ਹਾ ਜਿਹਾ ਹੀ ਚੌਲਾਂ ਦਾ ਆਟਾ ਵੀ ਜ਼ਰੂਰ ਮਿਕਸ ਕਰੋ, ਇਸ ਨਾਲ ਸਮੋਸੇ ਬਹੁਤ ਹੀ ਸਵਾਦ ਤੇ ਖਸਤਾ ਬਣਦੇ ਹਨ। ਨੰਬਰ ਛਿਆਲੀ, ਜੇਕਰ ਨਿੰਬੂ ਦਾ ਅਚਾਰ ਖਰਾਬ ਹੋਣ ਲੱਗੇ ਤਾਂ ਉਸ ਵਿੱਚ ਸਿਰਕਾ ਪਾ ਕੇ ਹਲਕੀ ਅੱਗ ਉੱਪਰ ਸੇਕ ਲਵਾ ਲਓ, ਇਸ ਨਾਲ ਖਰਾਬ ਹੋਣ ਤੋਂ ਬਚ ਜਾਣਗੇ। ਨੰਬਰ ਸੰਤਾਲੀ, ਜਦੋਂ ਵੀ ਤੁਸੀਂ ਲੌਂਗ ਡੱਬੇ ਵਿੱਚ ਪਾਉਂਦੇ ਹੋ ਤਾਂ ਉਸਦੇ ਛੋਟੇ ਛੋਟੇ ਟੁਕੜੇ ਅਸੀਂ ਸੁੱਟ ਦਿੰਦੇ ਹਾਂ, ਤਾਂ ਇਸੇ ਤਰ੍ਹਾਂ ਹੀ ਇਲਾਇਚੀ ਦੇ ਛਿਲਕੇ, ਪਰ ਜੇਕਰ ਇਹਨਾਂ ਨੂੰ ਸੁੱਟਣ ਦੀ ਬਜਾਏ ਚਾਹ ਪੱਤੀ ਵਾਲੇ ਡੱਬੇ ਵਿੱਚ ਪਾ ਲਿਆ ਜਾਵੇ ਤਾਂ ਇਹਨਾਂ ਦਾ ਵੇਸਟ ਨਹੀਂ ਹੋਵੇਗਾ ਤੇ ਸਾਡੇ ਚਾਹ ਬਣਾਉਣ ਦੇ ਕੰਮ ਵੀ ਆ ਜਾਣਗੇ। ਨੰਬਰ ਅਠਤਾਲੀ, ਖੀਰਾ ਜਾਂ ਫਿਰ ਕੋਈ ਵੀ ਹਰੀ ਸਬਜ਼ੀ ਨੂੰ ਜੇਕਰ ਤੁਸੀਂ ਸੁੱਕਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਹਲਕੇ ਨਰਮ ਗਿੱਲੇ ਕੱਪੜੇ ਵਿੱਚ ਲਪੇਟ ਕੇ ਰੱਖ ਦਿਓ, ਇਸ ਨਾਲ ਲੰਮੇ ਸਮੇਂ ਤੱਕ ਖਰਾਬ ਵੀ ਨਹੀਂ ਹੋਣਗੇ। ਨੰਬਰ ਉਣੰਜਾ, ਜੇਕਰ ਤੁਸੀਂ ਮਲਾਈ ਤੋਂ ਜ਼ਿਆਦਾ ਮੱਖਣ ਲੈਣਾ ਚਾਹੁੰਦੇ ਹੋ ਤਾਂ ਇਸ ਵਿੱਚ ਬਰਫ਼ ਪਾ ਕੇ ਕੁਝ ਸਮੇਂ ਲਈ ਮਿਕਸੀ ਚਲਾ ਦਿਓ, ਇਸ ਨਾਲ ਸਾਰਾ ਮੱਖਣ ਉੱਪਰ ਆ ਜਾਵੇਗਾ ਤੇ ਤੁਸੀਂ ਉਸ ਨੂੰ ਆਸਾਨੀ ਨਾਲ ਕੱਢ ਸਕਦੇ ਹੋ। ਨੰਬਰ ਪੰਜਾਹ, ਜਦੋਂ ਵੀ ਤੁਸੀਂ ਨਿੰਬੂ ਨੂੰ ਨਿਚੋੜ ਕੇ ਉਸਦੇ ਛਿਲਕੇ ਨੂੰ ਸੁੱਟ ਦਿੰਦੇ ਹੋ ਤਾਂ ਇਹ ਬਹੁਤ ਹੀ ਗਲਤ ਹੈ। ਇਸ ਦਾ ਤੁਸੀਂ ਅਚਾਰ ਵੀ ਬਣਾ ਸਕਦੇ ਹੋ, ਇੱਕ ਨਿੰਬੂ ਤੋਂ ਤੁਸੀਂ ਦੋ ਕੰਮ ਲੈ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਇਹਨਾਂ ਨੁਕਤਿਆਂ ਨੂੰ ਅਪਣਾਉਣ ਤੋਂ ਪਹਿਲਾਂ ਡਾਕਟਰ ਨਾਲ ਸੰਪਰਕ ਕਰਨਾ ਬਿਲਕੁਲ ਵੀ ਨਾ ਭੁੱਲੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।